ਪਿੰਡ ਰੁੜਕਾ ਖੁਰਦ ਦੇ ਲੰਬੜਦਾਰ ਲਖਵੀਰ ਸਿੰਘ ਵੱਲੋਂ ਨੇੜਲੇ ਪਿੰਡ ਮਾਹਲ ਵਿਖੇ ਹਾਲੇ ਤੇ ਲਈ ਜ਼ਮੀਨ ਉੱਪਰ ਉਸ ਨੂੰ ਖੇਤੀ ਨਾ ਕਰਨ ਅਤੇ ਮੋਟਰ ਨਾ ਚਲਾਉਣ ਦੇ ਦੋਸ਼ ਲਗਾਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲਖਵੀਰ ਸਿੰਘ ਨੇ ਕਿਹਾ ਕਿ ਉਸ ਨੇ N R I Rashpal Kaur ਪਾਸੋਂ ਛੇ ਕਨਾਲ ਤੋਂ ਵੱਧ ਜ਼ਮੀਨ ਹਾਲੇ ਤੇ ਲਈ ਹੈ, ਜਿਸ ਦੀ ਇੱਕ ਮੋਟਰ ਬਹਾਦਰ ਸਿੰਘ ਦੇ ਨਾਮ ਤੇ ਹੈ। ਰਛਪਾਲ ਕੌਰ ਦੀ ਜ਼ਮੀਨ ਦੀ ਫੁੱਲ ਪਾਵਰ ਆਫ ਅਟਾਰਨੀ ਉਸ ਕੋਲ ਹੈ। ਇਹ ਮੋਟਰ ਵੀ ਉਸਦੇ ਹੀ ਪਰਿਵਾਰ ਦੀ ਹੈ। ਉਸਨੇ ਕਿਹਾ ਕਿ ਪਰਮਜੀਤ ਕੌਰ ਅਤੇ ਉਨ੍ਹਾਂ ਦਾ ਪਰਿਵਾਰ ਉਨ੍ਹਾਂ ਨੂੰ ਜ਼ਮੀਨ ਉੱਪਰ ਫਸਲ ਬੀਜਣ ਨਹੀਂ ਦਿੰਦਾ। ਜੋ ਮੋਟਰ ਬਹਾਦਰ ਸਿੰਘ ਦੇ ਨਾਮ ਤੇ ਹੈ, ਉਸ ਦੇ ਜਿੰਦੇ ਤੋੜ ਕੇ ਨਵੇਂ ਜਿੰਦੇ ਪਰਮਜੀਤ ਕੌਰ ਵੱਲੋਂ ਲਗਾ ਦਿੱਤਾ ਹੈ। ਲਖਵੀਰ ਨੇ ਕਿਹਾ ਕਿ ਜੋ ਜ਼ਮੀਨ ਰਛਪਾਲ ਕੌਰ ਦੀ ਹੈ, ਉਸ ਉੱਪਰ ਵੀ ਫਸਲ ਧੱਕੇ ਨਾਲ ਬੀਜ ਦਿੱਤੀ ਗਈ ਹੈ। ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਦੂਜੇ ਪਾਸੇ ਪਰਮਜੀਤ ਕੌਰ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਦੇ ਹੋਏ ਕਿਹਾ ਕਿ ਉਨ੍ਹਾਂ ਦੇ ਪਰਿਵਾਰ ਦੇ ਤਿੰਨ ਮੈਂਬਰਾਂ ਦੇ ਨਾਮ ਤੇ ਪੰਦਰਾਂ ਕਨਾਲ ਤੋਂ ਵੱਧ ਜ਼ਮੀਨ ਹੈ, ਜਿਸ ਦੀ ਕੋਈ ਵੀ ਤਕਸੀਮ ਨਹੀਂ ਹੋਈ। ਪਰਮਜੀਤ ਕੌਰ ਨੇ ਕਿਹਾ ਕਿ ਕਿਸੇ ਨੂੰ ਵੀ ਪਾਣੀ ਲਗਾਉਣ ਤੋਂ ਨਹੀਂ ਰੋਕਿਆ ਗਿਆ, ਨਾ ਹੀ ਫਸਲ ਲਗਾਉਣ ਤੋਂ ਰੋਕਿਆ ਗਿਆ ਹੈ। ਲਖਵੀਰ ਜਦੋਂ ਮਰਜ਼ੀ ਸਾਡੇ ਪਾਸੋਂ ਮੋਟਰ ਦੀ ਚਾਬੀ ਲਿਜਾ ਸਕਦਾ ਹੈ ਅਤੇ ਫਸਲ ਲਗਾ ਸਕਦਾ ਹੈ। ਉਨ੍ਹਾਂ ਕਿਹਾ ਕਿ ਜਦੋਂ ਕੋਈ ਤਕਸੀਮ ਹੀ ਨਹੀਂ ਹੋਈ ਤਾਂ ਕਿਸ ਤਰੀਕੇ ਨਾਲ ਕੋਈ ਕਹਿ ਸਕਦਾ ਹੈ ਕਿ ਕਬਜ਼ਾ ਕੀਤਾ ਜਾ ਰਿਹਾ ਹੈ। ਉਨ੍ਹਾਂ ਦੋਸ਼ ਲਗਾਇਆ ਕਿ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਬੰਦਾ ਲਿਆ ਕੇ ਲਖਵੀਰ ਵੱਲੋਂ ਕੀਤੀ ਗਈ ਸੀ। ਪੁਲਿਸ ਵੱਲੋਂ ਲਖਵੀਰ ਅਤੇ ਸਾਡੇ ਦੋਨਾਂ ਖਿਲਾਫ ਕਾਰਵਾਈ ਕੀਤੀ ਗਈ ਹੈ। ਉਨ੍ਹਾਂ ਇਹ ਵੀ ਕਿਹਾ ਕਿ ਜ਼ਮੀਨ ਉਨ੍ਹਾਂ ਦੇ ਪਰਿਵਾਰ ਦੀ ਹੈ, ਲਖਵੀਰ ਸਿਰਫ ਕਿਰਾਏਦਾਰ ਹੈ।
ਲੰਬੜਦਾਰ ਜੀ, ਇਹ ਜਿਹੜਾ ਜ਼ਮੀਨ ਦਾ ਕੀ ਮਾ- ਮਾਮਲਾ ਸਾਰਾ, ਪੁਲਿਸ ਵੀ ਆਈ ਸੀਗੀ, ਕੀ ਕੁਛ ਉੱਥੇ ਮਾਮਲਾ? ਤੁਸੀਂ ਹਾਲੇ ਤੇ ਲਈ ਹੈ ਜ਼ਮੀਨ, ਕਿਹਦੇ ਨਾਮ ਤੇ ਜ਼ਮੀਨ ਹੈ ਉਹ?
ਤੇ ਜ਼ਮੀਨ ਜੀ ਆਪਣੇ ਰਛਪਾਲ ਕੌਰ ਦੇ ਤੇ ਉਹਦੇ ਮੁੰਡਿਆਂ ਦੇ ਨਾਂ ਆ, ਤੇ ਉਹਦੇ ਵਿੱਚ ਆਪਾਂ ਨੂੰ ਜ਼ਮੀਨ ਉਹਨੇ ਹਾਲੇ ਤੇ ਦਿੱਤੀ ਸੀਗੀ ਤੇ ਆਪਣੇ ਕੋਲ ਪਾਵਰ ਆਫ ਅਟਾਰਨੀ ਉਹਦੀ ਬਰਾਬਰ ਦਾ ਸਭ ਕੁਝ ਇਹਦੇ ਪੇਪਰ ਰੈਡੀ ਆ, ਲੇਕਿਨ ਉੱਤੇ ਰਸ਼ਪਾ- ਪਰਮਜੀਤ ਕੌਰ ਕਬਜ਼ਾ ਕਰ ਰਹੀ ਆ।
ਹੂੰ ਹੂੰ ਕਿੰਨੇ ਖੇਤ ਤੁਹਾਡੇ ਕੋਲ ਹੈ ਜੀ?
ਹਾਂਜੀ। ਵੀ ਛੇ ਖੇਤ ਇੱਕ ਕਨਾਲ ਥਾਂ ਆ।
ਹੂੰ ਤੁਸੀਂ ਉੱਥੇ ਖੇਤੀ ਕਰਦੇ ਹੋ?
ਨਹੀਂ ਜੋ ਖੇਤੀ ਉਹਨਾਂ ਦੇ ਚਾਬੀ ਜਿੰਦਾ ਉਹ ਨਹੀਂ ਲਾਇਆ ਮੋਟਰ ਬਹਾਦਰ ਸਿੰਘ ਦੀ ਮੋਟਰ ਤੇ ਤਾਂ।
ਹਾਂ, ਮੋਟਰ ਬਹਾਦਰ ਸਿੰਘ ਦੇ ਨਾਮ ਤੇ?
ਹਾਂਜੀ, ਬਹਾਦਰ ਸਿੰਘ ਦੇ ਨਾਂ ਤੇ ਮੋਟਰ ਆ।
ਹਲੇ ਤੁਸੀਂ ਉੱਥੇ ਖੇਤੀ ਸ਼ੁਰੂ ਨਹੀਂ ਕੀਤੀ?
ਨਹੀਂ ਜੀ, ਕਰ ਨਹੀਂ ਦਿੰਦੇ।
ਹੂੰ ਤੁਸੀਂ ਕਦੋਂ ਤੋਂ, ਤੁਹਾਡੇ ਕੋਲ ਪਾਵਰ ਅਟਾਰਨੀ ਕਦੋਂ ਦੀ ਆਈ ਹੋਈ ਹੈ, ਕਦੋਂ ਤੁਸੀਂ ਖੇਤੀ ਸ਼ੁਰੂ ਕੀਤੀ ਉੱਥੇ?
ਤਾਂ ਅਸੀਂ ਐਤਕੀ ਤੋਂ ਸ਼ੁਰੂ ਕੀਤੀ ਆ, ਜਿੱਦਾਂ ਆਪਣੇ ਮਈ ਮਹੀਨੇ ਤੋਂ ਸ਼ੁਰੂ ਕਰਨੀ ਸੀਗੀ, ਉਹਨਾਂ ਨੇ ਸਾਨੂੰ ਕਰ ਨਹੀਂ ਦਿੱਤੀ ਹਲੇ ਤੱਕ।
ਹਾਂ ਹੂੰ ਕੋਈ ਸ਼ਿਕਾਇਤ ਵਗੈਰਾ ਤੁਸੀਂ ਪੁਲਿਸ ਨੂੰ ਕੀਤੀ ਹੈਗੀ?
ਸਾਰੇ ਥਾਈਂ ਸ਼ਿਕਾਇਤਾਂ ਦੇ ਹਟੇ ਆ, ਥਾਣੇ ਦੇ ਹਟੇ ਆ, ਲੇਕਿਨ ਉਹ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕਰਕੇ ਬੈਠੀ ਆ।
ਹੂੰ ਹੂੰ ਜਿਹੜਾ ਉੱਥੇ ਅਸੀਂ ਅ, ਜਿਹੜਾ ਦੇਖਿਆ ਮੂਹਰੇ ਝੋਨਾ ਲੱਗਾ ਹੋਇਆ, ਉਹ ਕਿਹਦੇ ਖੇਤਾਂ ਦੇ ਵਿੱਚ ਉਹ ਲੱਗਾ ਹੋਇਆ ਜਿੱਥੇ ਉਹਦੇ ਪਾਣੀ ਵੀ ਲੱਗਾ ਹੋਇਆ, ਝੋਨਾ ਵੀ ਲਾਤਾ ਸੀ ਫਸਲ?
ਉਹ ਰਛਪਾਲ ਕੌਰ ਦੇ ਖੇਤਾਂ ਵਿੱਚ ਹੀ ਲੱਗਾ ਆ ਜੀ।
ਹੂੰ
ਉਹ ਪਰਸੋਂ ਰਾਤ ਹੀ ਲਾਇਆ ਨਹੀਂ, ਰਾਤ ਨੂੰ ਕੱਦੂ ਕੀਤਾ ਤੇ ਰਾਤ ਰਾਤ ਸਵੇਰੇ ਝੋਨਾ ਨਹੀਂ ਲਵਾਤਾ ਆ।
ਹੂੰ ਉੱਥੇ ਅ, ਪੁਲਿਸ ਵੀ ਸੱਦੀ ਸੀ ਤੁਸੀਂ, ਇੱਕ ਸੌ ਬਾਰਾਂ ਦੇ ਸ਼ਾਇਦ ਕਹਿੰਦੇ ਸ਼ਿਕਾਇਤ ਕੀਤੀ ਸੀਗੀ, ਫਿਰ ਕੋਈ ਸੁਣਵਾਈ ਨਹੀਂ ਹੋਈ ਤੁਹਾਡੀ?
ਹਾਂਜੀ। ਹਾਂਜੀ। ਨਹੀਂ ਜੀ, ਗੁਰਦੀਪ ਸਿੰਘ ਨੇ ਸਾਡੀ ਕੋਈ ਗੱਲ ਸੁਣੀ ਨਹੀਂ ਜੀ।
ਹੂੰ
ਹਾਂਜੀ, ਇਹ ਸਬ ਇੰਸਪੈਕਟਰ ਗੁਰਦੀਪ ਸਿੰਘ ਨੇ ਸਾਡੀ ਕੋਈ ਗੱਲ ਸੁਣੀ ਨਹੀਂ, ਉਲਟਾ ਸਾਨੂੰ ਹੀ ਦਬਾਅ ਪਾਇਆ ਸਾਡੇ ਤੇ।
ਹੂੰ ਹੂੰ ਤੇ ਉਹ ਝੋਨਾ ਜਿਹੜਾ ਉੱਥੇ ਅ, ਲੱਗਾ, ਉਸੇ ਰਾਤ ਲਾ ਦਿੱਤਾ ਗਿਆ ਉੱਥੇ?
ਹਾਂਜੀ, ਸਵੇਰੇ ਉੱਠਦੇ ਨੂੰ ਜੀ ਪੰਜ ਵਜੇ ਝੋਨਾ ਲੱਗਾ ਹੋਇਆ ਸੀਗਾ, ਲਾਉਣ ਲੱਗ ਪਏ ਸੀਗੇ।
ਹੂੰ, ਉਹ ਉਹ ਖੇਤ ਕਿਹਦੇ ਆ ਉਹ ਜੀ?
ਹਾਂਜੀ, ਉਹ ਇਹ ਕਿ ਆਪਣੇ ਰਸ਼ਪਾਲ ਕੌਰ ਦੇ ਖੇਤ ਹੀ ਆ ਜੀ।
ਤੇ ਲਾ ਗਏ ਜੀ ਤੇ ਝੋਨਾ ਲਾਇਆ ਕਿਹਨੇ?
ਉਹਦੇ ਸੀ ਆਪਣੇ ਪਰਮਜੀਤ ਕੌਰ ਨੇ, ਮਨਿੰਦਰ ਬਿੱਟਾ ਤੇ ਸੁਦਾਗਰ ਦੇ ਥਰੀ, ਤਿੰਨਾਂ ਜਣਿਆਂ ਦੇ ਥਰੂ ਲੱਗਾ ਗਿਆ ਝੋਨਾ ਜੀ।
ਹੂੰ ਹੂੰ। ਤੇ ਹੁਣ ਜਦੋਂ ਤੁਸੀਂ ਉੱਥੇ ਮੋਟਰ ਚਲਾਉਣ ਜਾਂਦੇ ਆ ਜਾਂ ਮੰਗ ਕਰਦੇ ਆ, ਫਿਰ ਕੀ ਜਵਾਬ ਕੀ ਮਿਲਦਾ ਤੁਹਾਨੂੰ?
ਉਹ ਜੀ ਮੋਹਰੇ ਪੈਂਦੇ ਆ।
ਹੂੰ, ਤੁਹਾਨੂੰ ਲਾਣ ਨਹੀਂ ਦਿੰਦੇ ਫਿਰ?
ਹਾਂਜੀ, ਨਹੀਂ ਜੀ, ਪਾਣੀ ਵੀ ਨਹੀਂ ਮੋੜਨ ਦਿੰਦੇ, ਨਾ ਚਾਬੀ ਦਿੰਦੇ ਸਾਨੂੰ।
ਹੂੰ, ਚਾਬੀਆਂ ਪਹਿਲਾਂ ਕਿਹਦੇ ਕੋਲ ਸੀਗੀ ਜੀ?
ਹਾਂਜੀ, ਚਾਬੀ ਪਹਿਲਾਂ ਵੀ ਉਹਨਾਂ ਦੇ ਕੋਲ, ਸਦਾਗਰ ਕੋਲ ਸੀ, ਜ- ਸਦਾਗਰ ਜ਼ਮੀਨ ਪਹਿਲਾਂ ਬਾਹਰ, ਫੌਜੀ ਜ਼ਮੀਨ ਪਹਿਲਾਂ ਬਾਹਰ ਆ ਸੀ, ਇਸ ਕਰਕੇ ਫੌਜੀ ਨੇ ਸਾਨੂੰ ਚਾਬੀ ਦਿੱਤੀ।
ਹੂੰ,
ਉਸੇ ਵੇਲੇ ਪਰਮਜੀਤ ਨੇ ਜਿੰਦਾ ਤੋੜ ਕੇ ਆਪਣਾ ਜਿੰਦਾ ਉੱਥੇ ਨਵਾਂ ਲਾ ਦਿੱਤਾ।
ਅੱਛਾ, ਜਿੰਦਾ ਹੀ ਬਦਲ ਦਿੱਤਾ।
ਹਾਂਜੀ
ਮਤਲਬ ਜਿਹੜਾ ਪਹਿਲਾਂ ਉੱਥੇ ਜ਼ਮੀਨ ਵਾਹੁੰਦਾ ਸੀ ਹਾਲੇ ਤੇ ਜਿਹਨੇ ਲਈ ਉਹ ਸੀ, ਉਸ ਬੰਦੇ ਨੇ ਕਬਜ਼ਾ ਤੁਹਾਨੂੰ ਦੇ ਦਿੱਤਾ ਸੀਗਾ, ਚਾਬੀ ਤੁਹਾਨੂੰ ਦੇ ਦਿੱਤੀ ਸੀ।
ਹਾਂਜੀ, ਉਹ ਹਾਂਜੀ, ਉਸੇ ਸਾਨੂੰ ਦੇ ਦਿੱਤਾ ਸੀ ਤਾਂ ਉਹ ਪਰਮਜੀਤ ਨਾਲ ਰਲਿਆ ਹੋਇਆ ਬੰਦਾ ਜੀ।
ਹੂੰ, ਹੁਣ ਆਪਾਂ ਕੀ ਮੰਗ ਕਰਦੇ, ਸ਼ਿਕਾਇਤ ਸ਼ਕੂਤ ਕੀਤੀ ਹੈ ਤੁਸੀਂ ਕਿਸੇ ਪਾਸੇ?
ਹਾਂਜੀ, ਹੁਣ ਜੀ ਸ਼ਿਕਾਇਤ ਅਸੀਂ ਐਸਐਚਓ ਨੂੰ ਕੀਤੀ ਸੀਗੀ, ਥਾਣੇ ਰਿਪੋਰਟ ਦਿੱਤੀ ਆ, ਹਾਲੇ ਤੱਕ ਤਾਂ ਜੀ ਕੋਈ ਸੁਣਵਾਈ ਨਹੀਂ ਹੋਈ।
ਹੂੰ
ਸੱਤ ਇਕਵੰਜਾ ਹੋ ਗਈ ਹੈ ਸਾਡੇ ਦੋਹਾਂ ਧਿਰਾਂ ਤੇ।
ਹੂੰ,
ਹਾਂਜੀ, ਤੇ ਅਸੀਂ ਹੁਣ ਇੱਕ
ਹੁਣ ਕੀ ਮੰਗ ਕੀ ਕਰਦੇ ਆ?
ਹੁਣ ਅਸੀਂ ਇਹ ਕਹਿੰਦੇ ਹਾਂ ਵੀ ਜ਼ਮੀਨ ਤੇ ਇੱਕ ਸੌ ਪੰਤਾਲੀ ਧਾਰਾ ਲਾਈ ਜਾਵੇ, ਨਹੀਂ ਤਾਂ ਉੱਥੇ ਕੋਈ ਜਾਨ ਦਾ ਖਤਰਾ ਆ।
ਹੂੰ ਹੂੰ, ਉੱਥੇ ਉਦੋਂ ਵੀ ਅਸੀਂ ਦੇਖਿਆ ਕਿ ਕਾਫੀ ਬੰਦੇ ਇਕੱਠੇ ਹੋਏ ਸੀਗੇ ਜਦੋਂ ਸ਼ਾਮ ਵੇਲੇ ਤੁਸੀਂ ਗਏ ਸੀਗੇ, ਪੁਲਿਸ ਵੀ ਆਈ ਸੀਗੀ।
ਹਾਂਜੀ ਹਾਂਜੀ ਹਾਂਜੀ,
ਉਸ ਤੋਂ ਬਾਅਦ ਕੋਈ ਗੱਲ ਅ, ਨਹੀਂ ਸਿਰੇ ਲੱਗੀ? ਥਾਣੇ ਵੀ ਟਾਈਮ ਰੱਖਿਆ ਸੀ ਤੁਹਾਡਾ।
ਨਹੀਂ ਜੀ। ਹਾਂਜੀ, ਥਾਣੇ ਦੀ ਦੋ ਤਿੰਨ ਵਾਰ ਜਾ ਚੁੱਕੇ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹਲੇ। ਹਾਂਜੀ,
ਹਾਂ, ਹੁਣ ਤੁਹਾਡੇ ਕੋਲ ਟੋਟਲ ਕਿੰਨੇ ਖੇਤ ਦੀ ਖੇਤੀ ਉੱਥੇ ਤੁਸੀਂ ਕਰਨੀ, ਹਾਲਾ ਕਿੰਨੇ ਖੇਤਾਂ ਦਾ?
ਛੇ ਖੇਤ ਇੱਕ ਕਨਾਲ ਥਾਂ ਦੇ ਜੀ ਸਾਡੇ ਕੋਲ। ਉੱਦਾਂ ਸਾਰੀ ਇੱਕ ਤਾਂ ਇੱਕ ਕਨਾਲ ਤੇ ਵੀ ਨਹੀਂ ਖੇਤੀ ਕਰਦੇ, ਉਹ ਵੀ ਰਾਤ ਰਾ- ਅੱਜ ਰਾਤ ਅੱਜ ਰਾਤ ਉਹਨੇ ਜਿਹੜਾ ਇੱਕ ਕਨਾਲ ਉਹ ਵੀ ਵਾਹ ਕੇ ਪੱਠੇ ਬੀਜ ਦਿੱਤੇ ਉਹਨਾਂ ਨੇ।
ਅੱਛਾ, ਇਹ ਤਕਸੀਮ ਹੋਇਆ ਕਿੰਨੇ ਅਹ, ਇਹਦੇ ਹਿੱਸੇਦਾਰ ਕਿੰਨੇ ਹੈ ਜੀ?
ਹਾਂਜੀ, ਹਿੱਸੇਦਾਰ ਤਿੰਨ ਸੀਗੇ ਜੀ। ਹਾਂਜੀ, ਦੋ ਮੋਟਰਾਂ ਜੀ, ਇੱਕ ਮੋਟਰ ਸਾਂਝ ਬਹਾਦਰ ਸਿੰਘ ਦੀ ਆਪਣੀ ਆ ਤੇ ਇੱਕ ਮੋਟਰ ਹੈਗੀ ਆ ਸਾਂਝੀ ਤਿੰਨਾਂ ਭਰਾਵਾਂ ਦੀ।
ਅੱਛਾ ਜੀ, ਤੇ ਮੋਟਰਾਂ ਕਿੰਨੀਆਂ ਲੱਗੀਆਂ ਜੀ ਟੋਟਲ? ਹਾਂ, ਠੀਕ ਹੈ ਜੀ।
ਹਾਂਜੀ,
ਤੇ ਮਤਲਬ ਜਿਹੜੀ ਬਹਾਦਰ ਸਿੰਘ ਦੀ ਮੋਟਰ ਆ, ਉਹ ਤੇ ਬਹਾਦਰ ਸਿੰਘ ਨੇ ਜਿਹਨੂੰ ਅਟਾਰਨੀ ਦਿੱਤੀ ਆ, ਉਹਨੂੰ ਹੀ ਖੇਤੀ ਨਹੀਂ ਕਰਨ ਦਿੱਤੀ ਆ?
ਨਹੀਂ ਜੀ ਦਿੱਤੀ, ਖੇਤੀ ਕਰ ਨਹੀਂ ਦਿੱਤੀ ਜਾ ਰਹੀ ਜੀ।
ਹੂੰ, ਹੁਣ ਆਪਾਂ ਮੰਗ ਕੀ ਕਰਦੇ ਆ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ?
ਹਾਂਜੀ, ਮੰਗ ਹੈ ਕਿ ਸਾਨੂੰ ਇਨਸਾਫ ਮਿਲ ਦਿੱਤਾ ਜਾਵੇ, ਜੋ ਕਿ ਸਾਰਿਆਂ ਨੂੰ ਇਨਸਾਫ ਦੀ ਲੋੜ ਆ।
ਹਾਂ ਹਾਂ
ਹਾਂਜੀ, ਧੱਕਾਸ਼ਾਹੀ ਕਰ ਰਹੀ ਹੈ ਜੀ ਉਹ।
ਹਾਂ, ਕੋਈ ਤਕਸੀਮ ਦਾ ਕੇਸ ਵੀ ਕਿਸੇ ਪਾਰਟੀ ਵੱਲੋਂ ਤਿੰਨਾਂ ਚੋਂ ਲਾਇਆ ਗਿਆ?
ਨਹੀਂ ਜੀ, ਲਾਇਆ ਨਹੀਂ। ਅਸੀਂ ਕਹਿੰਦੇ ਜੇ ਜਿੰਨਾ ਚਿਰ ਇੱਕ ਸੌ ਪੰਤਾਲੀ ਧਾਰਾ ਲਾਈ ਜਾਵੇ, ਤਾਂ ਜੋ ਕਿ ਇੱਕ ਤੇ ਤੱਕ ਜਿੰਨੇ ਚਿਰ ਤਕਸੀਮ ਨਹੀਂ ਹੁੰਦੀ, ਉਹਨੇ ਚਿਰ ਇੱਕ ਸੌ ਪੰਤਾਲੀ ਧਾਰਾ ਲੱਗੀ ਰਹੇ ਤਾਂ ਸਾਨੂੰ ਵਧੀਆ ਵੈਸਟ ਨਹੀਂ ਤਾਂ ਉੱਥੇ ਕੋਈ ਲੜਾਈ ਝਗੜਾ, ਉਹ ਮਾਰਨ ਮਰਾਈ ਤੇ ਆ ਰਹੇ ਆ ਬੰਦੇ।
ਹਾਂ ਹੂੰ, ਤੇ ਜਿਹੜੇ ਜਿਹੜੇ ਜ਼ਮੀਨ ਤੇ ਹੁਣ ਉਹ ਅ, ਖੇਤ ਅ, ਦੂਜਾ ਲਾਇਆ, ਫਸਲ ਲਾਈ ਹੈਗੀ ਹੈ, ਉਹ ਪਹਿਲਾਂ ਅ, ਕੌਣ ਉੱਥੇ ਖੇਤੀ ਕਰਦਾ ਸੀ, ਉਹ ਕਿਹਦੇ ਹਿੱਸੇ ਬੋਲਦੀ ਸੀ ਜੀ?
ਹਾਂਜੀ ਹਾਂਜੀ, ਉਹ ਬਹਾਦਰ ਸਿੰਘ ਦੇ ਹਿੱਸੇ 'ਚ ਬੋਲਦੇ ਸੀਗੇ।
ਹਾਂ
ਹਾਂਜੀ, ਬਹਾਦਰ ਸਿੰਘ ਦੇ ਹਿੱਸੇ ਤੇ ਬੋਲਦੇ ਸੀਗੇ। ਉੱਤੇ ਕਵੀ ਨਹੀਂ ਹੈ, ਕਣਕ ਵੱਢਣ ਤੋਂ ਬਾਅਦ ਵੀ ਸੁਦਾਗਰ ਸਿੰਘ ਨੇ ਹੀ ਕਬਜ਼ਾ ਕਰਾਇਆ ਉੱਤੇ।
ਹਾਂ, ਅੱਛਾ, ਤੇ ਮਤਲਬ ਧੱਕੇ ਨਾਲ ਕਬਜ਼ਾ ਕਰ ਲਿਆ ਗਿਆ?
ਹਾਂਜੀ ਹਾਂਜੀ, ਧੱਕੇ ਦਾ ਕਬਜ਼ਾ ਹੋ ਗਿਆ ਜੀ।
ਹੂੰ, ਹੁਣ ਪਾਰਟੀ ਮੋਹਰੋਂ ਤੁਹਾਡੇ ਨਾਲ ਅ, ਕੋਈ ਗੱਲਬਾਤ ਸਹਿਮਤੀ ਦੀ ਵੀ ਹੋਈ?
ਨਹੀਂ, ਸਹਿਮਤੀ ਦੀ ਗੱਲ ਕੋਈ ਨਹੀਂ ਕਰਦੀ, ਉਹ ਲੜਾਈ ਝਗੜੇ ਦੀ ਗੱਲ ਕਰਦੇ ਆ ਜੀ।
ਹਾਂਜੀ ਆਂਟੀ, ਕੀ ਨਾਮ ਆ ਤੁਹਾਡਾ?
ਪਰਮਜੀਤ ਕੌਰ।
ਕੀ ਰੌਲਾ?
ਰੌਲਾ ਸਾਡਾ ਕੁਛ ਨਹੀਂ, ਅੱਜ ਤਾਂ ਜ਼ਮੀਨ ਦਾ ਹੀ ਆ ਹਨਾ, ਬਈ ਡੈਡੀ ਹੁਣੀ ਤਿੰਨ ਭਰਾ ਆ, ਪੰਦਰਾਂ ਖੇਤ, ਤਿੰਨ ਕਨਾਲਾਂ ਸਾਡੀ ਜ਼ਮੀਨ ਆ। ਤੇ ਜਿੱਦਾਂ ਅੱਗੇ ਸਾਡੀ ਦੋ ਘਰਾਂ ਦੀ, ਬਹਾਦਰ ਦੀ ਤੇ ਇਹਦੀ ਅਹ ਡੈਡੀ ਦੀ ਸਾਡੇ ਦੀ ਇੱਕੋ ਹੀ ਬੰਦਾ ਹਾਲੇ ਤੇ ਪਾਉਂਦਾ ਸੀਗਾ। ਜਿੱਦਾਂ ਇਸ ਵਾਰ ਉਹਨਾਂ ਨੇ ਹੋਰ ਕਿਸੇ ਬੰਦਾ ਰੁੜਕੇ ਦਾ ਆ ਲਖਵੀਰ ਸਿੰਘ, ਤੇ ਉਹਨੂੰ ਦੇਤੀ ਆ। ਸਾਡੀ ਪੁਰਾਣਾ ਹੀ ਬੰਦਾ ਠੇਕੇਦਾਰ ਆ, ਬਾਉਂਦਾ ਆ। ਤੇ ਉਹ ਇਸ ਵਾਰੀ ਹੁਣ ਫੇਰ ਜਿੱਦਾਂ ਮੋ- ਪਾਣੀ ਦਾ ਵੀ ਫਿਰ ਤੁਹਾਨੂੰ ਪਤਾ ਜਾਂ ਦੋ ਬੰਦੇ ਹੋ ਗਏ ਪੈਣਾ ਆ, ਤੇ ਜ਼ਮੀਨ ਦਾ ਵੀ ਜਿੱਦਾਂ ਕਿ ਉਹ ਕਹਿੰਦੇ ਸਾਨੂੰ ਜ਼ਮੀਨ ਵਾਹੁਣ ਨਹੀਂ ਦਿੰਦੇ ਹੈਗੇ। ਸਾਨੂੰ ਪੰਜ ਖੇਤ, ਇੱਕ ਇੱਕ ਕਨਾਲ ਜ਼ਮੀਨ ਤਿੰਨਾਂ ਨੂੰ ਆਉਂਦੀ ਆ। ਤੇ ਇਸ ਟਾਈਮ ਜਿੱਦਾਂ ਆਹ ਜ਼ਮੀਨ ਪਈ ਆ ਉਹਨਾਂ ਦੀ, ਇਹ ਹੈਗੇ ਤਿੰਨ ਖੇਤ ਤੇ ਸੱਤ ਕਨਾਲ, ਤੇ ਦਸ ਕਨਾਲ ਜ਼ਮੀਨ ਉਹਨਾਂ ਦੀ ਉਧਰ ਪਈ ਆ। ਤੇ ਜਿੱਦਾਂ ਉਹ ਕਹਿੰਦੇ ਵੀ ਵਾਹੁਣ ਨਹੀਂ ਦਿੰਦੇ, ਇਦਾਂ ਦੀ ਕੋਈ ਗੱਲ ਨਹੀਂ ਆ, ਉਹਨਾਂ ਦੀ ਜ਼ਮੀਨ ਪਈ ਆ। ਤੇ ਅਸੀਂ ਆਪਣੀ ਜਿਹੜੀ ਉਹ ਵਾਹੀ ਹੋਈ- ਅੱਗੇ ਸਾਡਾ ਇੱਕ ਸੀ ਹਾਲੇ ਵਾਲਾ, ਇਸ ਟਾਈਮ ਹੁਣ ਦੋ ਆ, ਦੋ ਹਾਲੇ ਵਾਲੇ। ਇਸ ਕਰਕੇ ਜੀ ਰੌਲਾ ਤਾਂ ਫਿਰ ਪੈਣਾ ਹੀ ਸੀ ਹਨਾ। ਉਹ ਅਸੀਂ ਉਹਨਾਂ ਨੂੰ ਪਾਣੀ ਤੋਂ ਨਹੀਂ ਰੋਕਦੇ। ਦੋ ਮੋਟਰਾਂ ਆ, ਦੋ ਹੀ ਮੋਟਰਾਂ ਸਾਂਝੀਆਂ, ਖਾਤੇ ਸਾਡੇ ਸਾਂਝੇ ਆ, ਵੀ ਉਹ ਵੀ ਤਾਂ ਆਪਣੀਆਂ ਦੋ ਵਾਰੀਆਂ ਲਵੇ, ਅਸੀਂ ਵੀ ਲੈਨੇ ਆ। ਇਹਦੇ ਵਿੱਚ ਕੋਈ ਲੜਾਈ ਵਾਲੀ ਤਾਂ ਗੱਲ ਹੈ ਨਹੀਂ।
ਯਾਨੀ ਕਿ ਦੋ ਵਾਰੀਆਂ ਸਾਡੀਆਂ, ਇੱਕ ਵਾਰੀ ਉਹਨਾਂ ਦੀ।
ਹਾਂ, ਇੱਦਾਂ ਇੱਕ ਇੱਕ ਵਾਰੀ ਦੋਨਾਂ ਮੋਟਰਾਂ ਤੋਂ ਸਾਨੂੰ ਆਉਂਦੀ, ਤਿੰਨਾਂ ਘਰਾਂ ਨੂੰ ਹੀ।
ਅੱਛਾ, ਇਹ ਜ਼ਮੀਨ ਦੀ ਤੁਹਾਡੇ ਦੀ ਅ, ਦੂਸਰੀ ਅ, ਨਹੀਂ ਹੋਈ ਹੈਗੀ ਹੈ ਇਹਦੀ ਤਕਸੀਮ?
ਨਹੀਂ।
ਤਕਸੀਮ ਨਹੀਂ ਹੋਈ।
ਨਹੀਂ, ਨਾ ਕੋਈ ਤਕਸੀਮ ਹੋਈ ਆ, ਨਾ ਕੋਈ ਇੱਦਾਂ ਸਹਿਮਤੀ, ਨਾ ਕੋਈ ਲਿਖਤ ਪੜਤ, ਕੋਈ ਸਾਡੀ ਇਦਾਂ ਦੀ ਵੰਡ ਨਹੀਂ ਹੈਗੀ ਵੀ ਕੋਈ ਅਸੀਂ ਕੱਚਾ ਵੀ ਲਿਖਿਆ ਹੋਵੇ, ਇਦਾਂ ਵੀ ਹੈ ਨਹੀਂਗਾ। ਹਾਂਜੀ।
ਅੱਛਾ, ਉਹ ਜਿਵੇਂ ਕਹਿੰਦੇ ਆ ਕਿ ਆ ਜਿਹੜੀ ਮੋਟਰ ਲੱਗੀ ਹੋਈ ਹੈਗੀ ਹੈ, ਇੱਕ ਸਾਂਝੀ ਹੈ ਬਾਬਾ ਦੇ ਨਾਂ ਤੇ ਹੈ, ਤੇ ਦੂਜੇ ਜਿਹੜੀ ਮੋਟਰ ਹੈਗੀ ਹੈ ਬਹਾਦਰ ਸਿੰਘ ਹੋਣਾ ਦੇ ਨਾਮ ਤੇ ਹੈ ਇਹ।
ਹਾਂਜੀ। ਦੇਖੋ, ਉਹ ਹਨਾ ਜਿੱਦਾਂ ਮੋਟਰ ਲੱਗੀ ਨੂੰ ਉਹਨੂੰ ਵੀ ਮੇਰੇ ਖਿਆਲ ਵੀ ਚੌਂਤੀ ਪੈਂਤੀ ਸਾਲ ਹੀ ਹੋ ਗਏ ਆ। ਉਹ ਇਹਨਾਂ ਦੀ ਸਹਿਮਤੀ ਨਾਲ ਹੀ ਜਿੱਦਾਂ ਲੱਗੀ ਆ ਵੀ ਉਹ ਜਿਹੜਾ ਖਾਤਾ ਆ, ਉਹ ਸਾਨੂੰ ਦੱਸ ਦੇਣ ਵੀ ਉਹ ਜਿੱਥੇ ਮੋਟਰ ਲੱਗੀ ਉਹ ਕਿਹਦੇ ਨਾਂ ਆ।
ਘਰ 'ਚ ਤਿੰਨੇ ਭਰਾ
ਖਾਤਾ ਸਾਂਝਾ ਆ ਤਿੰਨਾਂ ਭਰਾਵਾਂ ਦਾ, ਨਾਂ ਨਹੀਂ ਉਹ ਕਿਸੇ ਦੇ ਵੀ ਹੈਗਾ। ਚਲੋ ਪੜਿਆ ਲਿਖਿਆ ਸੀਗਾ ਉਹ ਉਸ ਟਾਈਮ, ਇਹ ਅਨਪੜ੍ਹ ਆ। ਇਹਨਾਂ ਨੇ ਇੱਕ ਦੇ ਨਾਂ ਮੋਟਰ ਲੱਗਦੀ, ਭਾਵੇਂ ਪੰਜ ਭਰਾ ਹੋਣ, ਭਾਵੇਂ ਚਾਰ ਹੋਣ, ਦੋ ਹੋਣ, ਮੋਟਰ ਇੱਕ ਨਾਂ ਹੀ ਲੱਗਦੀ ਆ।
ਹੂੰ, ਉਹ ਕਹਿੰਦੇ ਸਾਨੂੰ ਚਾਬੀ ਵੀ ਨਹੀਂ ਦਿੰਦੇ ਹੈਗੇ।
ਨਹੀਂ ਆ ਚਾਬੀ ਅਸੀਂ, ਹਾਂਜੀ, ਨਹੀਂ ਨਹੀਂ, ਚਾਬੀ ਦੇਖੋ ਪੰਚ ਸਾਹਿਬ ਆ ਸਾਡੇ, ਅਸੀਂ ਉਹਨਾਂ ਨੂੰ ਵੀ ਚਾਬੀ ਮੈਂ ਕਿਹਾ ਸੀ ਤੇ ਉਹ ਕਹਿੰਦੇ ਵੀ ਲੋੜ ਪਈ ਲੈ ਲਵਾਂਗੇ। ਇਸ ਤੋਂ ਪਹਿਲਾਂ ਇਹਨਾਂ ਨੇ ਸਾਡੇ ਦੋ ਦਰਖਾਸਤਾਂ ਐਨ ਆਰ I ਚ ਵੀ ਦਿੱਤੀਆਂ ਸੀਗੀਆਂ। ਅਸੀਂ ਉੱਥੇ ਗਏ ਆ ਤੇ ਉਹਨਾਂ ਨੇ ਵੀ ਸਾਡੇ ਸਾਹਮਣੇ ਇਹਨਾਂ ਦੇ ਨਾਲ ਗੱਲ ਕੀਤੀ, ਰਸ਼ਪਾਲ ਕੌਰ ਦੇ ਨਾਲ ਤੇ ਇਹਨਾਂ ਦੇ ਬੇਟੇ ਦੇ ਨਾਲ, ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਆਪੋ ਆਪਣੀ ਬਾਰੀ ਲਾਓ, ਸਾਡੇ ਉੱਥੇ ਬਿਆਨ ਹੋਏ ਆ, ਆਹੀ ਵੀ ਸਾਡੇ ਖਾਤੇ ਸਾਂਝੇ। ਉਹਨਾਂ ਨੇ ਕਿਹਾ ਸੀ ਬੈਠ ਕੇ ਆਪਣੀ ਨਿਬੇੜ ਲਓ। ਉੱਥੇ ਵੀ ਦੋ ਦਰਖਾਸਤਾਂ ਨਹੀਂ ਦਿੱਤੀਆਂ, ਅਸੀਂ ਉੱਥੇ ਵੀ ਜਾ ਕੇ ਆਏ ਆ। ਚਾਬੀ ਅਸੀਂ ਅੱਜ ਵੀ ਦੇਣ ਨੂੰ ਤਿਆਰ ਆ, ਪਰ ਅਸੀਂ ਹੁਣ ਜਿੱਦਾਂ ਇਹ ਮਾਹੌਲ ਖਰਾਬ ਕਰਦਾ, ਤੁਹਾਨੂੰ ਦੱਸਿਆ ਵੀ ਤਿੰਨ ਵਾਰੀ ਇਹਨੇ ਬੰਦੇ ਸਾਡੀ ਮੋਟਰ ਤੇ ਸੱਦੇ ਆ। ਮੇਰੇ ਕੋਲ ਵੀਡੀਓ ਵੀ ਆ, ਤੁਸੀਂ ਦੇਖ ਵੀ ਸਕਦੇ ਨੇ, ਵਿੱਚ ਲਾ ਵੀ ਸਕਦੇ ਆ। ਤੇ ਇਹ ਮਾਹੌਲ ਖਰਾਬ ਕਰਦਾ ਕਿ ਹੋਰ ਇਦਾਂ ਦੀ ਕੋਈ ਗੱਲ ਨਹੀਂ। ਹੁਣ ਇਹ ਆ ਬਈ ਚਾਬੀ ਅਸੀਂ ਦੇਣ ਨੂੰ ਤਿਆਰ ਆ, ਉਹ ਆਪ ਨਹੀਂ ਲੈ ਰਿਹਾ। ਮੇਰੇ ਘਰ ਵਾਲਾ ਚਾਬੀ ਦੇਣ ਗਿਆ ਸੀ ਖੂਹ ਤੇ, ਉਹਨੇ ਲਈ ਨਹੀਂ।
ਤੇ ਪਹਿਲਾਂ
ਸਗੋਂ ਉਲਟ ਉਹਨੇ
ਜਿਹੜਾ ਅ, ਜਿੱਥੇ ਤੁਸੀਂ ਅ, ਫਸਲ ਹੁਣ ਬੀਜੀ ਹੈ, ਝੋਨਾ ਲਾਇਆ ਹੈਗਾ ਹੈ ਜਾਂ ਪੱਠੇ ਲਾਏ ਹੋ ਆ, ਇਹ ਉਹ ਦਾਵਾ ਇਹ ਕਰਦੇ ਆ, ਉਹ ਗੱਲ ਇਹ ਕਹਿੰਦੇ ਆ ਕਿ ਇਹ ਜਿਹੜੀ ਇਹ ਪਹਿਲਾਂ ਫੌਜੀ ਜਿਹੜਾ ਵੀ ਤੁਹਾਡਾ ਪਹਿਲਾਂ ਹਾਲੇ ਵਾਲਾ ਸੀਗਾ, ਉਹ ਵਾਹੁੰਦਾ ਸੀਗਾ, ਇਹ ਬਹਾਦਰ ਦੀ ਜ਼ਮੀਨ ਦਾ ਇੱਥੇ ਕਬਜ਼ਾ ਸੀਗਾ ਜਿੱਥੇ ਤੁਸੀਂ ਹੁਣ ਅ, ਫਸਲ ਬੀਜੀ ਹੈ।
ਹਾਂਜੀ। ਦੇ- ਦੇਖੋ ਮੇਰੀ
ਨਹੀਂ ਨਹੀਂ ਨਹੀਂ,
ਇਹ 'ਤੇ ਕੀ ਹੈ? ਹਾਂਜੀ,
ਗੱਲ ਸੁਣੋ, ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਇੱਕੋ ਹੀ ਬੰਦਾ ਹਾਲੇ ਵਾਲਾ ਪਾਉਂਦਾ ਆ।
ਇਦਾਂ ਨਹੀਂ ਕੋਈ ਗੱਲ।
ਠੀਕ ਹੈ ਜੀ।
ਜੇ ਬਹਾਦਰ ਦਾ ਕਬਜ਼ਾ ਆ ਜਾਂ ਉਹਦੇ ਕੋਲ ਸਾਡੀ ਕੋਲ ਲਿਖਤ ਪੜ੍ਹ ਆ, ਅਸੀਂ ਸਾਈਨ ਕਰਕੇ ਦਿੱਤੇ, ਉਹ ਦਿਖਾ ਦੇਣ, ਅਸੀਂ ਛੱਡ ਦੇਵਾਂਗੇ।
ਠੀਕ ਹੈ ਜੀ।
ਬਸ ਆਹੀ ਆ, ਇਦਾਂ ਕੋਈ ਨਹੀਂ। ਸਾਡਾ ਤਿੰਨਾਂ ਦੀ ਜ਼ਮੀਨ ਇਦਾਂ ਹੀ ਆ, ਸਾਡੀ ਦੋ ਭਰਾਵਾਂ ਦੀ। ਤੁਹਾਨੂੰ ਦੱਸਿਆ ਵੀ ਇੱਕੋ ਹੀ ਬੰਦਾ ਪਾਉਂਦਾ ਆ ਜ਼ਮੀਨ ਤੇ ਸਾਡਾ ਕੋਈ ਵੰਡ ਵਡਾਈਆ ਨਹੀਂ ਪੱਕੇ ਤੌਰ ਤੇ ਹੋਇਆ ਆ।
ਠੀਕ ਹੈ ਜੀ।
ਇਹ ਥੋੜਾ ਵੀ ਹੁਣ ਇੱਕ ਆ ਪਿੰਡ ਦੇ ਮੋਢੇ ਤੇ ਇੱਕ ਉਹ ਪਰੇ ਜਾ ਲੱਗਦੀ, ਉਧਰ ਨਾਲ ਟੋਏ ਪੈਂਦੇ ਆ ਜ਼ਮੀਨ ਦੇ ਨਾਲ, ਇਦਾਂ ਥੋੜਾ ਹੁੰਦੀ ਆ। ਕੋਈ ਸਾਡਾ ਇਦਾਂ ਕੋਈ ਉਦਾਂ ਵੀ ਨਹੀਂ ਸਾਡੀ ਕੋਈ ਇਦਾਂ ਲਿਖਤ ਪੜਤ ਹੋਈ ਹੋਈ, ਜੇ ਕਹੀਏ ਵੀ ਕੋਈ ਲਿਖਤ ਪੜਤ ਅਸੀਂ ਕਰਕੇ ਕੀਤੀ ਹੋਆ।
ਹੁਣ ਕੋਈ ਤਕਸੀਮ ਦਾ ਕੇਸ ਵੀ ਲੱਗਾ ਜੀ?
ਅਸੀਂ ਆਪਣਾ ਅਸੀਂ ਕੋਰਟ ਵਿੱਚ ਕੇਸ ਕੀਤਾ ਆ, ਮੋਟਰ ਦਾ ਵੀ, ਜ਼ਮੀਨ ਦਾ ਵੀ, ਤੇ ਉੱਥੇ ਸਾਨੂੰ ਜੋ ਕੋਰਟ ਫੈਸਲਾ ਦਊਗਾ ਸਾਨੂੰ ਮਨਜ਼ੂਰ ਆ।
ਹੂੰ, ਉਹ ਜਿਵੇਂ ਉਹ ਕਹਿੰਦਾ ਮੇਰੇ ਕੋਲ ਪਾਵਰ ਆਫ ਅਟਾਰਨੀ ਜਿਹੜੀ ਹੈ ਫੁੱਲ ਐਂਡ ਫਾਈਨਲ ਜੋ ਵੀ ਹੈਗੀ ਹੈ, ਮੈਨੂੰ ਉਹਨਾਂ ਨੇ ਅਖਤਿਆਰ ਸਾਹਿਬ ਦਿੱਤਾ ਹੈਗਾ, ਅ, ਜਿਹੜੇ ਬਾਹਰ ਰਸ਼ਪਾਲ ਕੌਰ ਹੋਣੀ ਹੈ, ਤੇ ਉਹ ਕਹਿੰਦੇ ਸਾਨੂੰ ਜ਼ਮੀਨ 'ਚ ਵੀ ਨਹੀਂ ਵੜਨ ਦਿੰਦੇ, ਪ- ਪਾਣੀ ਨਹੀਂ ਲਾਉਣ ਦਿੰਦੇ।
ਹਾਂਜੀ।
ਕੀ ਉਹ ਤੁਸੀਂ ਸਹਿਮਤ ਹੈ ਜੀ ਉਹ ਪਾਣੀ ਮੋਟਰ
ਬਿਲਕੁਲ
ਹਾਂ, ਲਾਵੇ ਪਾਣੀ।
ਚਲਾ ਲੈਣ?
ਨਹੀਂ, ਆਪਾਂ ਰੋਕਦੇ ਹੀ ਨਹੀਂ। ਦੋ ਦੋਨਾਂ ਮੋਟਰਾਂ ਤੋਂ ਉਹਦੀਆਂ ਦੋ ਬਾਰੀਆਂ ਆ।
ਉਹ ਆਪਣੀ ਦੋਨਾਂ ਮੋਟਰਾਂ ਚੋਂ ਤੀਏ ਦਿਨ ਬਾਰੀ ਆਪਣੀ ਲਾਵੇ।
ਹਾਂ, ਆਪਾਂ ਨਹੀਂ ਰੋਕਦੇ ਕਿਉਂਕਿ ਤਿੰਨ ਭਰਾ ਆ ਅਸੀਂ। ਬਿਲਕੁਲ ਨਹੀਂ, ਉਹਨੂੰ ਅਸੀਂ ਆਪ ਚਾਬੀ ਦੇਣ ਉਹਨੇ ਲਈ ਨਹੀਂ, ਕਹਿੰਦਾ ਜਾਂ ਲੋੜ ਹੋਊਗੀ ਲੈ ਲਵਾਂਗੇ।
ਜੇ ਉਹਨੂੰ ਚਾਬੀ ਦਿੱਤੀ ਤਾਂ ਹੁਣ ਜਿੰਦਾ ਭੰਨ ਦਿੱਤਾ, ਭੰਨ ਕੇ ਆਪਣਾ ਲਾਵੇ।
ਦੋ ਵਾਰ ਉਹਨੇ ਜਿੰਦਾ ਭੰਨਿਆ ਸੀ, ਲਾਇਆ।
ਠੀਕ ਹੈ।
ਪੁਲਿਸ ਵੀ ਮੈਂ ਮੰਗਾਈ ਆ ਨਾ, ਉਹਨੇ ਸੱਦਿਆ, ਨਿਹੰਗ ਸੱਦੇ ਉਹ ਆ, ਮੈਂ ਦਰਖਾਸਤ ਵੀ ਦਿੱਤੀ, ਇੱਕ ਸੌ ਬਾਰਾਂ ਤੇ ਫੋਨ ਵੀ ਕੀਤਾ ਸੀ। ਫੇਰ ਅਸੀਂ ਉਹਨੇ ਇੱਥੇ ਕਾਫੀ ਇਦਾਂ ਕੀਤਾ ਸਾਡੇ ਨਾਲ ਝਗੜਾ, ਜਦ ਕਿ ਮੈਂ ਇਕੱਲੀ ਸੀਗੀ।
ਠੀਕ।
ਹਾਂਜੀ।
ਹੁਣ ਕੀ ਮੰਗ ਕੀ ਆਪਾਂ?
ਮੰਗ ਬਸ ਕੋਈ ਆ ਵੀ ਆਹ ਜਿਹੜੀ ਲੜਾਈ ਕਲੇਸ਼ ਹੈ ਇਹ ਨਹੀਂ ਹੋਣਾ ਚਾਹੀਦਾ ਉਹਨਾਂ ਦੀ। ਆ ਦੇਖੋ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਵੀ ਆਹ ਜ਼ਮੀਨ ਉਹਨਾਂ ਦੀ ਪਈ ਆ, ਤਿੰਨ ਖੇਤ ਸੱਤ ਕਨਾਲ।
ਹੂੰ
ਆਹ ਦੇ ਲਓ, ਪਿੰਡ ਦੇ ਮੁੱਢੋਂ ਹੀ ਪਈ ਆ, ਦਸ ਕਨਾਲਾਂ ਉਹ ਉਧਰ ਪਈ ਆ ਉਹਨਾਂ ਦੀ।
ਦਸ ਕਨਾਲ ਉਹ ਕਮਾਦੀ ਤੇ ਪਈ ਆ, ਉਹ ਸਾਹਮਣੇ ਕਮਾਦੀ।
ਇਦਾਂ ਹੀ ਆ ਜ਼ਮੀਨ ਤਾਂ ਪੰਦਰਾਂ ਖੇਤ, ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੱਥੇ ਤੱਕ ਚੱਲ ਜਾਂਦੇ ਆ।
ਹੂੰ
ਤੇ ਉਹ ਚਾਹੁੰਦੇ ਆ ਵੀ ਸਾਨੂੰ ਆਹ ਇੱਕ ਮੁੱਢੋਂ ਇੱਕ ਪਲਾਟ ਦੇ ਦਿਓ, ਇਦਾਂ ਨਹੀਂ ਹੋਣੀ ਹੈਗੀ।
ਇਹ ਹਰੀ ਹਰੀਦੇਵ ਜੀ, ਕੋਈ ਹਰੀਓਮ ਜਾਂ ਹਰੀਦੇਵ ਜੀ ਕੌਣ ਹੈ?
ਓਮ ਦੇਵ ਜੀ, ਉਹ ਵੀ ਸਾਡੇ ਚਾਚਾ ਹੀ ਆ।
ਹਾਂ, ਹੋਮ ਦੇ ਭਰਾ ਸਾਡਾ।
ਓਮਦੇਵ ਜੀ।
ਹਾਂਜੀ।
ਹਾਂ, ਉਹ ਵੀ ਮੁੱਕ ਗਿਆ।
ਹਾਂ, ਜਿਵੇਂ ਕੋਈ ਇੱਕ ਉਹ ਫੈਸਲੇ ਦੀ ਕਾਪੀ ਕੋਈ ਚੱਕ ਕੇ ਅ, ਦਿਖਾਉਂਦੇ ਸੀਗੇ, ਉਹਦੇ ਵਿੱਚ ਇਹਨੇ ਲਿਖਿਆ ਹੋਇਆ ਕਿ ਇਹ ਮੇਰੀ ਨਿੱਜੀ ਮੋਟਰ ਹੈ, ਕੋਈ ਥਾਣੇ ਦੇ ਵਿੱਚ ਕੋਈ ਫੈਸਲਾ ਹੋਇਆ, ਕੋਈ
ਹਾਂ, ਹਾਂਜੀ। ਨਹੀਂ ਨਹੀਂ, ਇਹ
ਨਹੀਂ ਨਹੀਂ ਨਹੀਂ, ਕੋਈ
ਫੈਸਲਾ ਹੋਇਆ।
ਦੇਖੋ ਇਦਾਂ ਤੁਸੀਂ ਮੇਰੇ ਗੱਲ ਸੁਣ, ਪਰਿਵਾਰ ਦੇ ਵਿੱਚ ਵੀਹ ਵਾਰ ਇਦਾਂ ਦੀਆਂ ਗੱਲਾਂ ਹੋਈਆਂ।
ਏਦਾਂ ਦਾ ਫੈਸਲਾ ਨਹੀਂ ਹੋਇਆ। ਜਦੋਂ ਕੱਚੇ ਤੇ ਹੋਇਆ ਫੈਸਲਾ, ਕੱਚੇ
ਇਦਾਂ ਹੁਣ ਕਈ ਵਾਰੀ ਨਹੀਂ ਸਾਨੂੰ ਉਸ ਮੋਟਰ ਤੋਂ ਰੋਕਿਆ ਆ, ਦਰਖਾਸਤਾਂ ਸਾਡੇ ਤੇ ਵੀ ਦਿੱਤੀਆਂ, ਇਦਾਂ ਤੁਹਾਨੂੰ ਪਤਾ ਹੋ ਜਾਂਦੀ ਆ। ਪਰ ਉਹ ਗੱਲ ਆ ਵੀ ਜੇ ਉਹਨਾਂ ਨੇ ਜਿਸ ਟਾਈਮ ਲਿਖਤ ਪੜ੍ਹਤ ਕੀਤੀ, ਉਸ ਟਾਈਮ ਫਿਰ ਉਹ ਆਪਣੀ ਜ਼ਮੀਨ ਤੇ ਮੋਟਰ ਜੁਦੀ ਕਰ ਲੈਂਦੇ। ਐਸਐਚਓ ਸਾਹਿਬ ਨੇ ਵੀ ਉਹ ਦਿਖਾਲੀ ਸੀ ਉੱਥੇ, ਮੈਨੂੰ ਬੁਲਾਇਆ ਸੀ, ਮੇਰੇ ਸਾਹਮਣੇ ਗੱਲ ਹੋਈ ਆ ਤੇ ਉਹਨਾਂ ਨੇ ਵੀ ਕਿਹਾ ਸੀਗਾ ਵੀ ਇਦਾਂ ਨਹੀਂ ਹੁੰਦੀ ਹੈਗੀ ਬਈ ਤੁਸੀਂ ਉਹ ਲੰਬੜ ਕਹਿੰਦਾ ਸੀ ਵੀ ਅੱਠ ਸਾਲ ਹੋ ਗਏ ਮੋਟਰ ਲੱਗੀ ਨੂੰ, ਅਸੀਂ ਕਹਿੰਦੇ ਵੀ ਬੱਤੀ ਤੇਤੀ ਸਾਲ ਹੋ ਗਏ ਆ।
ਹੂੰ
ਫਿਰ ਐਸਐਚਓ ਸਾਹਿਬ ਨੇ ਕਿਹਾ ਸੀ ਵੀ ਜੇ ਅੱਠ ਸਾਲ ਹੋ ਗਏ ਤੁਸੀਂ ਕਾਪੀ ਲੈ ਆਓ।
ਹੂੰ
ਮੋਟਰ ਲੱਗੀ ਨੂੰ ਕਾਫੀ ਦੇਰ ਹੋ ਗਈ ਆ। ਜੇ ਉਹਨਾਂ ਨੇ ਲੇਖ ਲਿਖਾ ਵੀ ਕੀਤਾ ਸੀ ਉਸ ਟਾਈਮ, ਉਹ ਫਿਰ ਸਾਨੂੰ ਪਾਣੀ ਨਾ ਲਾਉਣ ਦਿੰਦੇ। ਲੇਖ ਲਿਖਾ ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਕਦ ਹੋਇਆ ਕਦ ਨਹੀਂ ਹੋਇਆ, ਪਰ ਪਾਣੀ ਸਾਡੇ ਇਦਾਂ ਹੀ ਲੱਗਦਾ ਪੰਦਰਾਂ ਖੇਤਾਂ ਨੂੰ।
ਤੁਸੀਂ ਕੋਈ ਸਟੇ ਵੀ ਅਪਲਾਈ ਕੀਤਾ ਸੀ ਮੋਟਰ ਦੇ ਬਿਹਾਫ ਤੇ, ਜਿਹੜਾ ਤੁਹਾਨੂੰ ਨਹੀਂ ਮਿਲਿਆ ਹੈਗਾ ਕੋਰਟ ਦੇ ਵਿੱਚ? ਉਹ ਇਹ ਕਹਿੰਦੇ ਕਿ ਤੁਸੀਂ ਕੋਈ ਸਟੇ ਅਪਲਾਈ ਕੀਤਾ ਸੀਗਾ ਮੋਟਰ ਤੇ।
ਨਹੀਂ, ਦੇਖੋ ਮੇਰੀ ਗੱਲ ਸੁਣੋ, ਅਸੀਂ ਜਦੋਂ ਨਾ ਕੋਰਟ ਦੇ ਵਿੱਚ ਆਪਣਾ ਕੇਸ ਲਾਇਆ ਆ ਤੇ ਉਹਦੇ ਵਿੱਚ ਜਿਹੜਾ ਇਹ ਲਖਵੀਰ ਸਿੰਘ ਹੈ ਕਹਿੰਦਾ ਵੀ ਮੇਰੇ ਕੋਲ ਟੌਰ ਨਹੀਂ ਆ, ਤੇ ਇਹਨੂੰ ਸਮਨ ਭੇਜੇ ਸੀ, ਇਹਨੇ ਲਏ ਨਹੀਂ।
ਭੇਜੇ ਨਹੀਂ, ਲਏ ਨਹੀਂ।
ਹੂੰ
ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਮਹੀਨੇ ਤੋਂ ਘੱਟ ਤਾਂ ਫਿਰ ਤਰੀਕ ਹੀ ਨਹੀਂ ਪੈਂਦੀ।
ਤੇ ਹੁਣ ਥੋੜੇ ਦਿਨ ਹੋਏ ਆ ਤਰੀਕ ਪਈ ਨੂੰ।
ਠੀਕ, ਨਹੀਂ ਸਟੇ ਜਿਹੜਾ ਮੋਟਰ ਤੇ ਵੀ ਸਟੇ ਲਿਆ ਸੀ ਤੁਸੀਂ?
ਨਹੀਂ, ਸਟੇ ਦਾ ਫਿਰ ਜਦ ਸਮਾਂ ਲਊਗਾ ਫੇਰ ਹੋਣਾ,
ਸਟੇ ਦਾ ਵੀ ਜ਼ਿਆਦਾ ਪੇਸ਼ ਹੀ ਨਹੀਂ ਹੋਇਆ, ਪੇਸ਼ ਨਹੀਂ ਨਾ ਹੋਇਆ, ਇਹ
ਠੀਕ ਹੈ ਜੀ।
ਪੇਸ਼ ਨਹੀਂ ਹੁੰਦਾ।
ਸਮਨ ਨਹੀਂ ਲਏ ਨੇ ਪਹਿਲਾਂ, ਹੁਣ ਆ ਦੂਜੀ ਵਾਰ ਲਏ।
ਠੀਕ ਹੈ ਜੀ।
ਹਾਂਜੀ,
ਮਤਲਬ ਹਾਲੇ ਸਟੇ ਕੋਈ ਹੈ ਨਹੀਂਗਾ ਮੋਟਰ ਤੇ ਤੁਹਾਡੀ ਤੇ, ਕਿਸੇ ਵੀ ਮੋਟਰ ਤੇ
ਨਹੀਂ, ਹਜੇ ਨਹੀਂ ਹੋਣਾ ਸਟੇ ਜਦ ਜਦ ਤਾਈਂ ਆਪਣੇ ਇਹ ਪੇਸ਼ ਨਹੀਂ ਹੁੰਦਾ।
ਹਾਲੇ ਸਟੇ ਤਾਂ ਨਹੀਂ ਹੈਗਾ ਨਾ ਜੀ ਕਿਸੇ ਵੀ ਮੋਟਰ ਤੇ ਤੁਹਾਡੇ?
ਦੇਖੋ ਮੈਨੂੰ ਇਹਦੇ ਬਾਰੇ ਇੰਨੀ ਨੌਲੇਜ ਨਹੀਂ ਹੈਗੀ, ਪਰ ਇਹ ਮੈਂ ਆਪਣੇ ਵਕੀਲ ਤੋਂ ਤੁਹਾਨੂੰ ਪਤਾ ਕਰਕੇ ਦੱਸ ਸਕਦੀ ਹਾਂ
ਠੀਕ ਹੈ ਜੀ।
ਜਿਹੜਾ ਆਪਣੇ ਮੈਂ ਤੁਹਾਨੂੰ ਦੱਸਦਾ, ਜਿਹੜਾ ਸਟੇ ਆ ਉਹ ਸਾਡਾ।
ਜਾਂ ਹੋਇਆ ਜਾਂ ਨਹੀਂ। ਹਾਂਜੀ, ਜਿੱਦਾਂ ਨਾ ਇਦਾਂ ਸਾਨੂੰ ਹੁਣ ਇਹਦੇ ਕੋਲੋਂ ਖਤਰਾ ਆ ਲਖਵੀਰ ਕੋਲੋਂ, ਜਿੱਦਾਂ ਇਹ ਦੋ ਤਿੰਨ ਵਾਰ ਸਾਡੀ ਮੋਟਰ ਤੇ ਬੰਦੇ ਲੈ ਕੇ ਆਇਆ ਆ, ਇਹਦੇ ਜ਼ਿੰਮੇਵਾਰ ਹੈਗੀ ਰਿਸ਼ਪਾਲ ਕੌਰ ਤੇ ਉਹਨਾਂ ਦਾ ਬੇਟਾ ਗੁਰਮਿੰਦਰ ਸਿੰਘ ਤੇ ਦਵਿੰਦਰ ਤੇ ਇਹ ਲਖਵੀਰ ਸਿੰਘ ਤੇ ਸਕੋਸ਼ ਆਨਸਰ ਸਾਡੇ ਪਿੰਡ ਦੇ ਵੀ ਆ ਨਾਲ ਜਿਹੜੇ ਆ, ਇਹ ਸਾਨੂੰ ਪਰੇਸ਼ਾਨ ਕਰਦੇ ਆ। ਇਹ ਜਦੋਂ ਫੋਨ ਕਰਦਾ ਉਹਨਾਂ ਨੂੰ ਸੱਦ ਲੈਂਦਾ, ਹੋਰ ਬੰਦੇ ਲੈ ਆਉਂਦਾ। ਤਿੰਨ ਵਾਰੀ ਇਹ ਸਾਡੇ ਨਾਲ ਇੱਦਾਂ ਕਰ ਹਟਿਆ, ਮੇਰੇ ਕੋਲ ਵੀਡੀਓ ਵੀ ਆ। ਕੱਲ੍ਹ ਨੂੰ ਸਾਡੇ ਪਰਿਵਾਰ ਨੂੰ ਕੋਈ ਵੀ ਕਿਸੇ ਨੂੰ ਉੱਨੀ ਇੱਕੀ ਹੁੰਦੀ ਆ ਤੇ ਬੰਦੇ ਜ਼ਿੰਮੇਵਾਰ ਹੋਣਗੇ।